ਤੇ ਸਾਰਿਕਾ ਕਲਿੰਡਰ ਸਤਿਗਰ ਸਾਹਿਬਖੇ ਸ਼ਹੀਦੀ ਜੋੜ ਮੇਲ ਜਿਹੜਾ ਜਿਹੜੀ ਸਭਾ ਕਹਿੰਦੇ ਆ ਜਿਹਨੂੰ ਉਹਦੇ ਵਾਸਤੇ ਜਿਹੜੇ ਪੰਜਾਬ ਸਰਕਾਰ ਆਪਣਾ ਫਰਜ਼ ਸਮਝਦੇ ਹੋਏ ਜਿਹੜੇ ਪ੍ਰਬੰਧ ਕਰ ਰਹੀ ਹੈ ਉਹਨਾਂ ਬਾਰੇ ਕਿਉਂਕਿ ਉਹਦੇ ਵਿੱਚ ਲੱਖਾਂ ਦੀ ਗਿਣਤੀ ਲੋਕ ਆਉਂਦੇ ਨੇ ਔਰ ਆਉਣੇ ਸ਼ੁਰੂ ਹੋ ਚੁੱਕੇ ਨੇ ਹੁਣ ਵੀ ਤਾਂ ਕਿ ਉਹਨਾਂ ਨੂੰ ਇਹ ਪਤਾ ਹੋਵੇ ਕਿ ਕਿਹੜੀ ਕਿਹੜੀ ਸੁਵਿਧਾ ਜਾਂ ਕਿਹੜੀ ਕਿਹੜੀ ਸਹੂਲਤ ਜਾਂ ਕਿਹੜੀ ਐਮਰਜੈਂਸੀ ਸੇਵਾ ਉੱਥੇ ਅਵੇਲੇਬਲ ਸਿਹਤ ਸੁਵਿਧਾਾਂ ਮਤੋਂ ਸ਼ੁਰੂ ਕਰ ਲੈਣੇ ਆ 6 ਡਿਸਪੈਂਸਰੀਆਂ ਤੇ 20 ਆਮ ਆਦਮੀ ਕਲੀਨਿਕ ਜਿਹੜੇ ਨੇ ਉਹ ਸਾਰੇ ਸਬਾ ਦੇ ਏਰੀਆ ਦੇ ਵਿੱਚ ਖੁੱਲੇ ਜਾਣਗੇ ਜਿਸ ਤਰ੍ਹਾਂ ਸ਼੍ਰੀ ਨਾਨਪੁਰ ਸਾਹਿਬ 350 ਸਾਲਾਂ ਸ਼੍ਰੀ ਗੁਰੂ ਤੇਗ ਬਹਾਦਰ ਜੀ ਦੇ ਸ਼ਤਾਬੀ ਸਮਾਰੋਹ ਉੱਥੇ ਖੁੱਲੇ ਗਏ ਸੀ ਤੇ ਉੱਥੇ ਹਰ ਕਿਸਮ ਦੀ ਦਵਾਈ ਹਰ ਕਿਸਮ ਦਾ ਟ੍ਰੀਟਮੈਂਟ ਜਿਹੜਾ ਅਵੇਲੇਬਲ ਹੋਊਗਾ ਡਾਕਟਰਾਂ ਦੀ ਟੀਮ ਉੱਥੇ ਹਰ ਇੱਕ ਕਲੀਨਿਕ ਤੇ ਡਿਸਪੈਂਸਰੀ ਵਿੱਚ ਅਵੇਲੇਬਲ ਰਹੋਗੇ ਤਾਂ ਕਿ ਕੋਈ ਕਿਸੇ ਨੂੰ ਕੋਈ ਰਬਾ ਨਾ ਕਰੇ ਕੋਈ ਸਿਹਤ ਪੱਖੋਂ ਕੋਈ ਐਮਰਜੈਂਸੀ ਹੁੰਦੀ ਹੈ ਤਾਂ ਉਹ ਇਮੀਡੀਏਟਲੀ ਉਹ ਨਾਲ ਦੇ ਕਿਸੇ ਸੱਜੇ ਖੱਬੇ ਜੋ ਵੀ ਉਹਨਾਂ ਦੇ ਨੇੜੇ ਤੇੜੇ ਕਲੀਨਿਕ ਹੈ ਉੱਥੇ ਜਾ ਕੇ ਆਪਣਾ ਇਲਾਜ ਕਰਾ ਸਕਦੇ ਨੇ ਇਸ ਤੋਂ ਲਾਵਾ 200 ਸ਼ਟਲ ਬੱਸਾਂ ਬਿਲਕੁਲ ਫਰੀ ਸਰਵਿਸ ਉਹ ਜਿਹੜੀਆਂ ਲੋਕਾਂ ਲਈ ਉਹਨੂੰ ਲੈ ਕੇ ਜਾਣ ਵਾਸਤੇ ਉਹਨਾਂ ਨੂੰ ਗੁਰਦੁਆਰਾ ਸਾਹਿਬ ਚ ਮੱਥਾ ਟਕਾ ਕੇ ਫਿਰ ਅਲੱਗ-ਅਲੱਗ ਥਾਂ ਵਾਸਤੇ ਉਹਨਾਂ ਦੇ ਉੱਤੇ ਡਿਸਪਲੇ ਲੱਗਿਆ ਹੋਊਗਾ ਕਿੱਥੋਂ ਕਿੱਥੀ ਤੱਕ ਜਾਂਦੀ ਹੈ ਬੱਸ ਇਹ ਅਗਲਾ ਟਾਈਮ ਕਿੰਨੇ ਵਜੇ ਦਾ ਹੈ 200 ਬੱਸਾਂ ਨੇ ਜਿਨ੍ਹਾਂ ਦਾ ਡਿਸਪਲੇ ਕੀਤਾ ਹੋਊਗਾ ਕਿ ਇੱਥੋਂ ਐਨੇ ਮਿੰਟ ਤੇ ਬੱਸ ਜਾਊਗੀ ਫਿਰ ਅਗਲੀ ਬੱਸ ਐਨੇ ਮਿੰਟ ਬਾਅਦ ਆਊਗੀ ਤਾਂ ਸਾਲਾ ਉਹ ਸ਼ਡਿਊਲ ਜਿਹੜਾ ਬੱਸਾਂ ਦਾ ਉਹ ਡਿਸਪਲੇ ਕੀਤਾ ہوا 100 ਤੋਂ ਜ਼ਿਆਦਾ ਈ ਰਿਕਸ਼ੇ ਇਹ ਵੀ ਫ੍ਰੀ ਬਿਲਕੁਲ ਸਰਵਿਸ ਹੈ ਜਿੰਨੀ ਮਰਜ਼ੀ ਤੁਸੀਂ ਈ ਰਿਕਸ਼ੇ ਨੂੰ ਲੈ ਜਾਓ ਉੱਥੇ ਜਾ ਕੇ ਤੁਸੀਂ ਮੱਥਾ ਟੇਕਣਾ ਹੈ ਕੀਤੇ ਦਰਸ਼ਨ ਕਰਨੇ ਨੇ ਸ਼ਰਧਾਂਜਲੀ ਦੇਣੀ ਹੈ ਉਹ ਕਰਕੇ ਜਿਹੜਾ ਮਰਜ਼ੀ ਦੁਬਾਰਾ ਜਦੋਂ ਆਉਂਗੇ ਉਦੋਂ ਹੋਰ ਈ ਰਿਕਸ਼ਾ ਕੋਈ ਆਊਗਾ ਤਾਂ ਉਹਦੇ ਤੇ ਵਾਪਸ ਆ ਜਾਓ ਜਿੱਥੇ ਵੀ ਜਾਣਾ ਉਹਨੂੰ ਲੈ ਜਾਓ ਤੇ ਇਹ ਅਨੰਦਪੁਰ ਸਾਹਿਬ ਬਹੁਤ ਇਹਨਾਂ ਈ ਰਿਕਸ਼ਾ ਕਰਕੇ ਕੰਨ ਸੁਵਿਧਾ ਹੋਈ ਸੀ ਬਿਜੁਰ ਘਰ ਖਾਸ ਤੌਰ ਤੇ ਜਿਨਾਂ ਲਈ ਤੁਰਨਾ-ਫਟਾ ਜਾ ਮੁਸ਼ਕਲ ਹੋ ਜਾਂਦਾ ਇਸ ਤੋਂ ਇਲਾਵਾ ਸਾਫ ਸਫਾਈ ਵਾਸਤੇ ਸਵੀਪਿੰਗ ਮਸ਼ੀਨਾ ਆਲੇ ਦੁਆਲੇ ਦੇ ਜਿਵੇਂ ਤੋ ਬੰਨ ਮੰਗਾਈ ਹੋਈ ਦੀ ਨੇ ਕਿ ਸਾਡੇ ਜਿਹੜੇ ਵਲੰਟੀਅਰ ਨੇ ਉਹਨਾਂ ਨੂੰ ਸਪੈਸ਼ਲੀ ਇਹ ਹਦਾਇਤਾਂ ਪਾਰਟੀ ਵੱਲੋਂ ਜਾਰੀ ਹੋਈਆਂ ਨੇ ਤੇ ਉਹਨਾਂ ਨੇ ਸਫਾਈ ਦਾ ਕੰਮ ਕਰਨਾ ਹੈ ਹਰ ਵਲੰਟੀਅਰ ਜਿਹੜਾ ਉਹ ਇੱਕ ਕੈਰੀ ਬੈਗ ਉਹਦੇ ਕੋਲ ਹੋਊਗਾ ਜਿੱਥੇ ਕਿਤੇ ਵੀ ਕੋਈ ਕਾਗਜ਼ ਕੋਈ ਪੱਤਾ ਕੋਈ ਗਲਾਸ ਕੋਈ ਕੂੜਾ ਕਰਕੜ ਕੋਈ ਤੇ ਉਹ ਚੁੱਕ ਕੇ ਉਹਨੂੰ ਆਪਣੇ ਬੈਗ ਵਿੱਚ ਪਾ ਕੇ ਛੋਟੇ ਹੱਥੀ ਜਿਹੜੇ ਨੇ ਹਾਰ ਕੀਤੇ ਹੋਏ ਨੇ ਉਹ ਉਹਨਾਂ ਦੇ ਵਿੱਚ ਰੱਖ ਕੇ ਉਹਨੂੰ ਨਾਲ ਦੀ ਨਾਲ ਡਿਸਪੋਜ਼ ਆਫ ਕਰ ਦੇਣਗੇ ਸਫਾਈ ਕਰ ਦੇਗੇ ਤੇ ਰਾਤ ਨੂੰ ਵੀ ਸਫਾਈ ਦਾ ਕੰਮ ਜਿਹੜਾ ਉਹ ਚਾਰੀ ਰਹੂਗਾ ਵਲੰਟੀਅਰਾਂ ਦੀਆਂ ਜਿਹੜੀਆਂ ਡਿਊਟੀਆਂ ਨੇ ਉਹ ਸ਼ਿਫਟ ਵਾਈਜ਼ ਲੱਗ ਜਾਣਗੀਆਂ ਆਮ ਤੌਰ ਤੇ ਕਿਉਂਕਿ ਲੱਖਾਂ ਦੀ ਗਿਣਤੀ ਸ਼ਦਾ ਲਵਾਉਣੇ ਨੇ ਕਨੈਕਟੀਵਿਟੀ ਦੀ ਪ੍ਰੋਬਲਮ ਆ ਜਾਂਦੀ ਆ ਮੋਬਾਈਲ ਫੋਨ ਨਹੀਂ ਚੱਲਦੇ ਜਾਂ ਕੋਈ ਸੰਚਾਰ ਦੇ ਸਾਧਨਾਂ 'ਚ ਥੋੜੀ ਦਿੱਕਤ ਆ ਜਾਂਦੀ ਆ ਕਿਉਂਕਿ ਬਹੁਤ ਜ਼ਿਆਦਾ ਮੋਬਾਈਲ ਇੱਕੋ ਇੱਕੋ ਟਾਵਰ 'ਤੇ ਇਕੱਠੇ ਹੋ ਜਾਂਦੇ ਨੇ ਸ਼ਾਇਦ ਉਹ ਟਾਵਰ ਨਹੀਂ ਚੱਲ ਸਕਦਾ ਇੰਨੀ ਬਰਕਲੋਡ ਜਾਂ ਜਿਹੜਾ ਉਹਦਾ ਲੋਡ ਉਹਦੇ ਵਾਸਤੇ ਅਸੀਂ ਜਿਹੜੀਆਂ ਵੀ ਮੋਬਾਈਲ ਫੋਨ ਦੀਆਂ ਕੰਪਨੀਆਂ ਨੇ ਉਹਨਾਂ ਨੂੰ ਟੈਂਪਰੇਰੀ ਤੌਰ ਤੇ ਮੋਬਾਈਲ ਟਾਵਰ ਜਿਹੜੇ ਨੇ ਉਹ ਲਾ ਕੇ ਸਿਗਨਲ ਦੇ ਵਿੱਚ ਵਾਦਾ ਕੀਤਾ ਕੋਈ ਕੋਈ ਵੀ ਐਮਰਜੈਂਸੀ ਚ ਕੋਈ ਕਾਲ ਕਰਨੀ ਹੋਵੇ ਜਾਂ ਕੋਈ ਮੈਸੇਜ ਜਾਂ ਕੋਈ WhatsApp ਤੇ ਕੋਈ ਮੈਸੇਜ ਕਿਸੇ ਕਿਸੇ ਪੱਧਰ ਦਾ ਕੋਈ ਕਰਨਾ ਹੋਵੇ ਤਾਂ ਕੋਸ਼ਿਸ਼ ਕੀਤੀ ਜਾਊਗੀ ਕਿ ਕਨੈਕਟੀਵਿਟੀ ਦਾ ਕੋਈ ਪ੍ਰੋਬਲਮ ਨਾ ਆਵੇ ਪੁਲਿਸ ਵੱਲੋਂ ਇੱਕ ਵੱਖਰਾ ਇੰਟੀਗ੍ਰੇਟਿਡ ਕੰਟਰੋਲ ਰੂਮ ਨੰਬਰ ਹੈ 01786 28 38 01763 232838 ਇਸ ਨੰਬਰ ਤੇ ਜਿਹੜਾ ਕੰਟਰੋਲ ਰੂਮ ਆ ਉਹਦੇ ਵਿੱਚ ਹਰ ਕਿਸਮ ਦੀ ਸਹਾਇਤਾ अवेलेबल ਹੋਊਗੀ ਉੱਥੇ ਬắpਿਸਵਾ ਦਾ ਮਾਲੇ ਲੋਕੀ ਬੈਠੇ ਹੋਣਗੇ ਉੱਥੇ ਪੁਲਿਸ ਵੀ ਬੈਠੀ ਹੋਊਗੀ ਉੱਥੇ ਹੋਰ ਡਿਪਾਰਟਮੈਂਟਾਂ ਦੇ ਬੰਦੇ ਬੈਠੇ ਹੋਣਗੇ ਤੇ ਸਹਾਇਤਾ ਨੰਬਰ ਜਿਹੜਾ ਹੈ ਪੁਲਿਸ ਦੇ ਕਾਊਂਟਰ ਵੀ ਹੋਣਗੇ ਹੈਲਪ ਸੈਂਟਰ ਵੀ ਹੋਣਗੇ ਕੋਈ ਜਿਵੇਂ ਪਿਛਲੀ ਵਾਰ ਐਕਸਪੀਰੀਅੰਸ ਹੋਇਆ ਸੀ ਬੱਚੇ ਗੁੰਮ ਗਏ ਸੀ ਤਾਂ ਉਹਨਾਂ ਨੇ ਨਾਲ ਇਮੀਡੀਏਟਲੀ ਉਹਨਾਂ ਨੇ ਸੰਪਰਕ ਕੀਤਾ ਤਾਂ ਉਹ ਬੱਚਿਆਂ ਨੂੰ ਮਾਪਿਆਂ ਨਾਲ ਦੁਬਾਰੀ ਮਲਾ ਦਿੱਤਾ ਗਿਆ ਸੀਗਾ ਉਹਦੇ ਵਾਸਤੇ ਪਿਛਲੀ ਵਾਰ ਨਾਲੋਂ ਲਗਭਗ 4 ਗੁਣਾ ਕੈਮਰੇ 300 ਕੈਮਰੇ ਜਿਹੜੇ ਨੇ ਓਹੋ 300 ਕੈਮਰੇ ਨਾ ਸਰ 300 ਕੈਮਰੇ ਜਿਹੜੇ ਸੀਸੀਟੀਵੀ ਕੈਮਰੇ ਲੱਗਣਗੇ ਪਿਛਲੀ ਵਾਰ ਕੈਮਰਿਆਂ ਦੀ ਮਦਦ ਨਾਲ ਬਹੁਤ ਸਾਰੇ ਜਿਹੜੇ ਬੱਚੇ ਗੁੰਮ ਹੋ ਗਏ ਸੀ ਜਾਂ ਬਜ਼ੁਰਗ ਜਿਹੜੇ ਥੋੜਾ ਬਹੁਤ ਅੱਗੇ ਪਿੱਛੇ ਹੋ ਜਾਂਦੇ ਭੀੜ 'ਚ ਉਹਨਾਂ ਨੂੰ ਪਰਿਵਾਰ ਨਾਲ ਮੇਲ ਹੋਇਆ ਸੀ ਇੱਕ ਵੀ ਮੋਬਾਈਲ ਫੋਨ ਚੋਰੀ ਦੀ ਘਟਨਾ ਨਹੀਂ ਹੋਈ ਕਿਉਂਕਿ ਹਰ ਵਕਤ ਤੋਂ ਸੀਸੀਟੀਵੀ ਦੀ ਸਰਵੇਲੈਂਸ ਚੋਂ ਤਾਂ ਜਿਹੜੇ ਮੋਬਾਈਲ ਚੋਰੀ ਕਰਨ ਵਾਲੇ ਜਾਂ ਕੋਈ ਗਰ ਸਮਾਜਿਕ ਅਨਸਰ ਨੇ ਹੋ ਇਸ ਕਲ ਤੋਂ ਡਰਦੇ ਰਹਿੰਦੇ ਆ 3300 ਤੋਂ ਵੱਧ ਪੁਲਿਸ ਮੁਲਾਜ਼ਮ 3300 ਮੋਰ ਥੈਨ 3300 ਪੁਲਿਸ ਮੁਲਾਜ਼ਮ ਤਾਇਨਾਤ ਰਹਿਣਗੇ ਸੁਰੱਖਿਆ ਵਾਸਤੇ ਤੇ ਸ਼ਰਾਰਤੀ ਅਨਸਰ ਜਾਂ ਗੈਰ ਸਮਾਜਿਕ ਗਤੀਵਿਧੀਆਂ ਰੋਕਣ ਵਾਸਤੇ 72 ਥਾਮਾ ਤੇ ਨਾਕਾ ਬੰਦੀ ਕੀਤੀ ਜਾਊਗੀ ਤਾਂ ਕਿ ਕੋਈ ਵੀ ਇਸ ਬਹੁਤ ਵੱਡੇ ਲਾਸਾਨੀ ਕੁਰਬਾਨੀ ਦੀ ਸ਼ਰਧਾਂਜਲੀ ਸਮਾਰੋਹ ਨੂੰ ਖਰਾਬ ਨਾ ਕਰ ਸਕੇ ਇੱਕ মিডিਆ ਸੈਂਟਰ ਵੀ ਬਣਾਇਆ ਜਾਊਗਾ মিডিਆ ਦੇ ਸਜਣਾ ਵਾਸਤੇ ਉੱਥੇ ਚਾਹ ਪਾਣੀ ਦਾ ਰੋਟੀ ਦਾ ਲੰਗਰ ਦਾ ਪ੍ਰਬੰਧ ਹੋਊਗਾ ਜੇ ਕਿਸੇ ਵੀ ਕਿਸਮ ਦੀ ਇਨਫੋਰਮੇਸ਼ਨ ਤੁਸੀਂ ਲੈਣੀ ਹੈ ਤੁਸੀਂ ਆਪਣੇ ਕੰਟਰੋਲ ਰੂਮ ਨੂੰ ਤੁਸੀਂ ਆਪਣੇ ਹੈੱਡਕੁਆਟਰ ਨੂੰ ਦੇਣੀ ਹੈ ਕੋਈ ਖਬਰ ਜਾਂ ਕੋਈ ਉੱਥੇ ਕੋਈ ਲਾਈਵ ਕਰਨਾ ਹੈ ਜਾਂ ਇਨਫੋਰਮੇਸ਼ਨ ਦੇਣੀ ਹੈ ਤਾਂ ਉੱਥੇ ਤੁਹਾਨੂੰ ਇੱਕ ਲਾਈਜ਼ਨ ਅਫਸਰ ਵੀ ਮਿਲੂਗਾ ਜਿਹੜਾ ਕਿ ਹੱਡਪਾਰਟਮੈਂਟ ਦੀ ਤੁਹਾਨੂੰ ਜਾਣਕਾਰੀ ਦਿੱਤਾ ਰਹੂਗਾ ਤਾਂ ਕਿ ਤੁਸੀਂ ਤੁਹਾਡੇ ਜ਼ਰੀਏ ਵੀ ਲੋਕ ਜਿਹੜੇ ਨੇ ਉਹ ਅਪਡੇਟਡ ਰਹਿਣ ਕਿ ਕਿਸ ਇਲਾਕੇ ਚ ਭੀੜ ਜ਼ਿਆਦਾ ਹੈ ਕਿਸ ਇਲਾਕੇ ਚ ਜਾਮ ਹੈ ਤਾਂ ਕਿ ਉਹ ਉਧਰ ਲਈ ਫਸੇ ਜਾਣ ਦੀ ਬਜਾਏ ਕਿਸੇ ਅਲਟਰਨੇਟਿਵ ਰੂਟ ਰੂਟ ਜਿਹੜੇ ਨੇ ਉਹਨਾਂ ਨੂੰ ਲੈ ਸਕਣ ਉਹ ਡਰੋਨ ਰਾਹੀਂ ਵੀ ਜਿਹੜੀ ਹੈ ਚੈਕਿੰਗ ਹੁੰਦੀ ਰਹੂਗੀ ਇਹ ਲੋਨ ਜਿਹੜੇ ਨੇ ਪੁਲਿਸ ਦੇ ਉਹ ਵੀ ਡੇ ਬਾਜ਼ਖਾ ਆਪਣੀ ਜਿਹੜੀ ਹੈ ਉਹ ਰੱਖਣਗੇ ਸਾਰੀ ਸਭਾ ਤੇ ਫਾਇਰ ਬ੍ਰਿਗੇਡ ਦੀਆਂ ਗੱਡੀਆਂ ਤੇ 60 ਐਮਬੂਲੈਂਸਸ ਹਰ ਵਕਤ ਅਵੇਲੇਬਲ ਰਹਿਣਗੇ ਕਿਸੇ ਵੀ ਕਿਸਮ ਦੀ ਇਸ ਤਰ੍ਹਾਂ ਦੀ ਕੋਈ ਪ੍ਰਮਾਤਮਾ ਨਾ ਕਰੇ ਕੋਈ ਘਟਨਾ ਹੋਵੇ ਤਾਂ ਸਰਕਾਰ ਵੱਲੋਂ گاਉਂ ਪਹਵੰਦ ਜਿਹੜੇ ਨੇ ਉਹ ਕੀਤੇ ਗਏ ਨੇ ਪਾਰਕਿੰਗ ਵਾਸਤੇ ਪੰਜ ਵੱਡੀਆਂ ਪਾਰਕਿੰਗਾਂ ਤੇ 16 ਛੋਟੀਆਂ ਪਾਰਕਿੰਗਾਂ ਦਾ ਪ੍ਰਬੰਧ ਕੀਤਾ ਗਿਆ ਤੇ 6 ਸੂਚਨਾ ਕੇਂਦਰ ਜਿਹੜੇ ਨੇ ਉਹ ਜਗਾ ਜਗਾ ਤੇ ਉਹ ਬੋਰਡ ਲੱਗੇ ਹੋਣਗੇ ਕਿ ਸੂਚਨਾ ਕੇਂਦਰ ਇੱਥੋਂ ਐਨੇ ਦੂਰ ਹੈ ਸੂਚਨਾ ਕੇਂਦਰ ਹੁਣ ਇਧਰ ਹੈ ਉਸ ਤਰ੍ਹਾਂ ਤੇ ਮਾਝੇ ਤੋਂ ਮਾਲਵੇ ਤੋਂ ਦੁਆਬੇ ਤੋਂ ਕਿਧਰੋਂ ਚੰਡੀਗੜ੍ਹ ਪਰ ਪਾਸਿਓਂ ਟ੍ਰੈਫਿਕ ਦਾ ਜਿਹੜਾ ਜਿੰਨੀ ਵੀ ਚਾਹੂਗੀ ਟਰੈਕਟਰ ਜਾਣਗੇ ਅਟ ਉਹਨਾਂ ਦੀ ਅਲੱਗ-ਅਲੱਗ ਉਹਨਾਂ ਦੀ ਪਾਰਕਿੰਗ ਦੇ ਸਾਈਨ ਲੱਗੇ ਹੋਣਗੇ ਕਿ ਇੱਧਰਲੀ ਟ੍ਰੈਫਿਕ ਜਿਹੜੀ ਆ ਉਹ ਇੱਥੇ ਪਾਰਕ ਕਰ ਸਕਦੇ ਨੇ ਇੱਧਰ ਟ੍ਰੈਫਿਕ ਇੱਥੇ ਪਾਰਕ ਕਰ ਸਕਦੇ ਨੇ ਤੇ ਆੜੇ ਦੁਆਲੇ ਬਹੁਤ ਵੱਡੇ ਵੱਡੇ ਗੁਰਦੁਆਰਾ ਸਾਹਿਬ ਨੇ ਜਿਹੜੇ ਨਜ਼ਦੀਕੀ ਪਿੰਡਾਂ 'ਚ ਨੇ ਜਿੱਥੇ 3-3 4-4 ਹਜ਼ਾਰ ਬੰਦੇ ਦੇ ਰਹਿਣ ਦਾ ਪ੍ਰਬੰਧ ਵੀ ਹੋ ਸਕਦਾ ਹੈ ਉੱਥੇ ਵਾਸਤੇ ਵੀ ਬੱਸਾਂ ਜਿਹੜੀਆਂ ਨੇ ਇਹ ਜਿਹੜੀਆਂ ਉਹੋ ਛੱਡ ਕੇ ਵੀ ਆਉਣਗੇ ਲੈ ਕੇ ਵੀ ਆਉਣਗੇ ਗੁਰਦੁਆਰਾ ਸਾਹਿਬ ਜਿੱਥੇ ਰਹਿਣਗੇ ਉੱਥੇ ਵੀ ਬੱਸਾਂ ਦਾ ਟਾਈਮ ਟੇਬਲ ডিসਪਲੇ ਹੋਊਗਾ ਕਿ ਸਵੇਰੇ ਤੁਸੀਂ ਉਧਰੋਂ ਇੱਧਰ ਨੂੰ ਆਣਾ ਤਾਂ ਕਿੰਨੇ ਕਿੰਨੇ ਮਿੰਟ ਬਾਅਦ ਬੱਸਾਂ ਜਿਹੜੀਆਂ ਨੇ ਉਹ ਆਉਣਗੀਆਂ ਤੇ ਇੱਧਰ ਵੀ ਟਾਈਮ ਟੇਬਲ ਦਿਖਾਇਆ ਜਾਏਗਾ ਤੇ ਹੋਊਗਾ ਕਿ ਉਹ ਬੱਸਾਂ ਜਿਹੜੀਆਂ ਛੱਡ ਕੇ ਵੀ ਆਉਣਗੀਆਂ ਛੱਡਾ ਲੋਣਾ ਤੇ ਬਾਕੀ ਨੇੜਲੇ ਜ਼ਿਲ੍ਹੇ ਦੇ ਪ੍ਰਸ਼ਾਸਨ ਨਾਲ ਤਾਲਮੇਲ ਹੈ ਤੇ ਬਾਕੀ ਪੰਜਾਬ ਪੁਲਿਸ ਵੱਲੋਂ ਸੁਰੱਖਿਆ ਦੇ ਪੱਧਰ ਤੇ ਹੈ ਕੀ ਕੀ ਹੋ ਸਕਦਾ ਹੈ ਅੱਜ ਜੀ ਕੋਈ ਕੋਈ ਅਪਡੇਟ ਜਨਾਬ ਨੇ ਸਰ ਇੱਕ ਇੱਕ ਮਿੰਟ ਤੱਕ ਲੈ ਲੈਂਦਾ ਫਿਰ ਅ ਬਹੁਤ ਹੀ ਸਤਿਕਾਰਯੋਗ ਸੀਐਮ ਸਾਹਿਬ ਨੇ ਬੜੇ ਵਿਸਤਾਰਪੂਰਵਕ ਤੁਹਾਨੂੰ ਸਾਰਿਆਂ ਨੂੰ ਇਸ ਇੰਤਜ਼ਾਮਾਂਤ ਬਾਰੇ ਦੱਸਿਆ ਅਸੀਂ ਲੋਕਾਂ ਦੀ ਸੁਵਿਧਾ ਲਈ ਔਰ ਉਹਨਾਂ ਦੀ ਸੁਰੱਖਿਆ ਲਈ ਕਈ ਕਦਮ ਇੱਧਾਂ ਦੇ ਚੁੱਕੇ ਆ ਜਿਸ ਤਰ੍ਹਾਂ ਜਿਹੜੇ ਪਹਿਲਾਂ ਨਹੀਂ ਚੁੱਕੇ ਗਏ ਅ ਇਸ ਵਾਰ ਅਸੀਂ Google ਨਾਲ ਇੱਕ ਤਾਲਮੇਲ ਸਰ ਕਰ ਰਹੇ ਹਾਂ ਕਿ ਜਿਹੜੇ ਸਾਡੇ ਪਾਰਕਿੰਗ ਸਲੋਟਸ ਹੈ ਔਰ ਜਿਹੜੇ ਸਾਡੇ ਰਸਤੇ ਆ ਉਹਨਾਂ ਦੇ ਉੱਤੇ ਕਿੰਨਾ ਜਮ ਹੈਗਾ ਉਹ ਰੀਅਲ ਟਾਈਮ ਇਨਫੋਰਮੇਸ਼ਨ ਜਿਹੜੇ ਸ਼ਹਿਦਾਲੂਆਂ ਉਹਨਾਂ ਨਾਲ ਸ਼ੇਅਰ ਕੀਤੀ ਜਾਵੇਗੀ ਸਰ ਅਸੀਂ ਗੂਗਲ ਨਾਲ ਟਾਈਪ ਕੀਤਾ ਹੈ ਸਰ ਇਸ ਤੋਂ ਇਲਾਵਾ ਜਿਹੜਾ ਲੌਸਟ ਐਂਡ ਫਾਊਂਡ ਪ੍ਰੋਪਰਟੀ ਹੈ ਉਸ ਦੇ ਲਈ ਅਸੀਂ 10 ਥਾਵਾਂ ਤੇ ਅਸੀਂ ਇੱਕ ਆਪਣੇ ਕਾਊਂਟਰਸ ਖੋਲ ਰਹੇ ਹਾਂ ਜੇ ਕਿਸੇ ਵੀ ਸ਼ਹਿਦਾਲੂ ਦਾ ਕੋਈ ਸਮਾਨ ਗੁੰਮ ਜਾਂਦਾ ਹੈ ਉੱਥੇ ਜਮ੍ਹਾਂ ਕਰਾਇਆ ਜਾ ਸਕਦਾ ਹੈ ਔਰ ਉਸ ਉੱਥੇ ਕੰਪਲੇਂਟ ਵੀ ਕੀਤੀ ਜਾ ਸਕਦੀ ਹੈ ਇਸ ਤੋਂ ਇਲਾਵਾ ਸਾਡੇ ਮਾਊਂਟਡ ਪੁਲਿਸ ਤੋਂ ਵੀ ਅਸੀਂ ਇਸ ਵਾਰ ਉਥੇ ਡਿਪਲੋਏ ਕੀਤਾ ਹੈ ਔਰ ਸਿਵਲ ਕਪੜਿਆਂ ਦੇ ਵਿੱਚ ਕਾਫੀ ਸਾਡੀ ਮੈਨਪਾਵਰ ਡਿਪਲੋਏਡ ਰਹੇਗੀ ਤਾਂ ਕਿ ਜਿਹੜੇ ਕੋਈ ਜੇਬ ਕਤਰੇ ਜਾਂ ਇਸ ਤਰ੍ਹਾਂ ਦੇ ਐਂਟੀ ਸੋਸ਼ਲ ਐਲੀਮੈਂਟਸ ਉਥੇ ਲਾਇਟਰ ਕਰਦੇ ਹਨ ਉਹਨਾਂ ਤੇ ਨਿਗਰਾਨੀ ਰੱਖੀ ਜਾ ਸਕੇ ਔਰ ਇਸ ਤਰ੍ਹਾਂ ਜਿਵੇਂ ਸੀਐਮ ਸਾਹਿਬ ਨੇ ਦੱਸਿਆ ਕਿ ਇਸ ਵਾਰ ਅਸੀਂ ਇੰਟੀਗ੍ਰੇਟਡ ਇੱਕ ਕੰਟਰੋਲ ਰੂਮ ਬਣਾ ਰਹੇ ਹਾਂ ਜਿਹੜਾ ਕਿ ਅੱਗੇ ਅਲੱਗ-ਅਲੱਗ ਹੁੰਦਾ ਸੀਗਾ ਜਿੱਥੇ ਇੱਕੋ ਹੀ ਥਾਂ ਤੇ ਸਾਰੀ ਸਹੂਲਤਾਂ ਪਾਵੇਂ ਐਂਬੂਲੈਂਸ ਹੋਵੇ ਪਾਵੇਂ ਫਾਇਰ ਬ੍ਰਿਗੇਡ ਹੋਵੇ ਪਾਵੇਂ

50 ਲੱਖ ਦੀ ਜੋ ਹੈ ਤੋਂ ਵੀ ਜ਼ਿਆਦਾ ਦੀ ਐਕਸਪੈਕਟੇਸ਼ਨ ਹੈ ਇਹ 3 ਦਿਨਾਂ ਚ 25 26 ਤੇ 27 ਦਸੰਬਰ ਚ। ਤਾਂ ਇਸ ਫੁੱਟਬਾਲ ਨੂੰ ਵੇਖਦੇ ਹੋਏ ਸਿਵਲ ਐਡਮਿਨਿਸਟ੍ਰੇਸ਼ਨ ਪੁਲਿਸ ਨਾਲ ਪ੍ਰੋਪਰ ਟਾਈਅਪ ਜੀ ਕਰੰਟਲੀ ਕਈ ਮੀਟਿੰਗਾਂ ਹੋ ਗਈਆਂ ਨੇ। ਮਾਨਯੋਗ ਮੁੱਖ ਮੰਤਰੀ ਜੀ ਨੇ ਮੀਟਿੰਗ ਸਪੈਸ਼ਲੀ ਜੋ ਹੈ ਇੱਥੇ ਰੱਖਿਆ ਔਰ ਸਾਰੇ ਇਜਾਮਾਤ ਦਾ ਜੋ ਹੈ ਉਹਨਾਂ ਨੂੰ ਅਸੈਸਮੈਂਟ ਕੀਤਾ ਸਾਰੇ ਨੂੰ ਇਨਸ਼ੋਰ ਕੀਤਾ ਗਿਆ ਹੈ। पूरे एरिया नु जो है ना सेक्टर च बंडया गया है सारे कई सारे छह सेक्टर्स होंगे डिफरेंट डिफरेंट सेक्टर सेक्टरल मजिस्ट्रेट होंगे नाल जो है पुलिस जो जो है जो सीनियर ऑफिसर्स होंगे सारे सेक्टर इंचार्ज होंगे सो इना नु जो है जिस तरह पिछले एक्सपीरियंस तो ऐसी लर्न किया है इस बार भी जो है पूरी चंगी तरह जो है ऐसी करेंगे सिविल प्रशासन बल्लू एक सरकार वालों खूनदान कैंप भी जो है आयोजन किया जाएगा जिथे श्रद्धालु अपनी इच्छा अनुसार जो है खूनदान कर, कर सकन गए सो ए भी जो है उन्तजाम हेल्थ डिपार्टमेंट वालों की सो ਸਾਨੂੰ ਪੂਰੀ ਉਮੀਦ ਹੈ ਕਿ ਜਿਸ ਤਰ੍ਹਾਂ ਜੈਸੀ ਇੰਤਜ਼ਾਮਾਤ ਕੀਤਾ ਹੈ ਉਹਨਾਂ ਨੂੰ ਜੋ ਹੈ ਇਹ ਸਾਰਾ ਸਭ ਕੁਝ ਜੋ ਹੈ ਕ라우ਡ ਮੈਨੇਜਮੈਂਟ ਹੋ ਗਿਆ ਜਾਂ ਲੋਕਾਂ ਦੀ ਸੁਵਿਧਾਵਾਂ ਦੀ ਮੈਨੇਜਮੈਂਟ ਹੋ ਗਈ ਜਾਂ ਕਿਸੇ ਨੂੰ ਕਿਸੇ ਤਰ੍ਹਾਂ ਦੀ ਜੋ ਹੈ ਕੋਈ ਇਮਰਜੈਂਸੀ ਆ ਜਾਦੀ ਉਹਨੂੰ ਟੈਕਲ ਕਰਨ ਦੀ ਸਮੱਸਿਆ ਉਹ ਸਾਰੇ ਸਾਰੇ ਅਸੀਂ ਚੰਗੀ ਤਰ੍ਹਾਂ ਜੋ ਹੈ ਮੈਨੇਜ ਕਰ ਸਕ ਕਰ ਲਵਾਂਗੇ ਤੇ ਇੱਕ ਜਿਹੜਾ ਪਿਛਲੇ ਸਾਲ ਦਾ ਐਕਸਪੀਰੀਅੰਸ ਹੈਗਾ ਕੁਝ ਅਨਔਥਰਾਇਜ਼ ਖੂਨਦਾਨ ਕੈਂਪੀ ਲਗਾ ਲੈਂਦੇ ਉੱਥੇ ਮੈਂ ਬੇਨਤੀ ਕਰੂੰਗਾ ਕਿ ਜਿਹੜੇ ਵੀ ਉਹ ਇਸ ਤਰ੍ਹਾਂ ਦੇ ਉਹਨੇ ਔਥਰਾਇਜ਼ਡ ਬਲੱਡ ਬੈਂਕ ਦਾ ਸਿਰਫ ਗਵਰਨਮੈਂਟ ਦਾ ਇੱਕ ਪ੍ਰੋਪਰ ਇੱਕ ਉਹਦੀ ਸਾਈਨ ਲੱਗੇ ਹੋਣਗੇ ਕਿ ਖੂਨਦਾਨ ਸਿਰਫ ਇੱਥੇ ਹੋ ਸਕਦਾ ਹੈ ਕਈ ਵਾਰੀ ਇਦਾਂ ਦੇ ਲੋਕ ਪੁੱਛ ਆ ਜਾਂਦੇ ਜਿਹੜੇ ਇਹਨਾਂ ਚੀਜ਼ਾਂ ਚੋਂ ਵੀ ਫਾਇਦੇ ਲਵਦੇ ਫਿਰਦੇ ਰਹਿੰਦੇ ਆ ਸੋ ਕਿਤੇ ਵੀ ਗਵਰਨਮੈਂਟ ਵੱਲੋਂ ਅਨਪਰੂਵਡ ਕਿਸੇ ਵੀ ਬਲੱਡ ਬੈਂਕ ਦੇ ਵਿੱਚ ਕੋਈ ਡੋਨੇਸ਼ਨ ਨਾ ਕੀਤੀ ਜਾਵੇ ਗਵਰਨਮੈਂਟ ਦਾ ਜਿਹੜਾ ਹੈਗਾ ਉੱਥੇ ਸਰਕਾਰ ਵੱਲੋਂ ਬਕਾਇਦਾ ਤੋਂ ਤੇ ਡਾਕਟਰ ਵੀ ਹੋਣਗੇ ਬਕਾਇਦਾ ਉਹਨਾਂ ਦਾ ਜਿਹੜਾ ਬਲੱਡ ਮੈਸ਼ਨ ਤੋਂ ਬਾਅਦ ਜਿਹੜਾ ਉਹਨਾਂ ਨੂੰ ਦੁੱਧ ਵਗੈਰਾ ਜਾਂ ਉਹਨਾਂ ਦੀ ਜਿਹੜੀ ਜੋ ਵੀ ਖਾਹਕ ਹੁੰਦੀ ਹੈ ਉਹ ਵੀ ਹੋਊਗੀ ਤੇ ਨਾਲ ਨਾਲ ਉਸ ਦੀ ਸੰਭਾਲ ਜਿਹੜੀ ਹੈ ਪ੍ਰੋਪਰ ਜਿਹੜੇ ਵੱਡੇ ਹਸਪਤਾਲਾਂ ਦੇ ਜਿਹੜੀ ਬਲੱਡ ਬੈਂਕ ਹੈ ਉਹਨਾਂ ਦੇ ਆਈਸ ਬਾਕਸ ਦੇ ਉਹਨਾਂ ਵਿੱਚ ਰੱਖ ਕੇ ਇਮੀਡੀਏਟਲੀ ਲੈ ਜਾਣਾ ਹੈ श्रीਨਾਨਪੁਰ ਸਾਹਿਬ ਵਿਖੇ ਇੱਕ ਦਿਨ ਦੇ ਵਿੱਚ ਹਜ਼ਾਰ ਤੋਂ ਵੱਧ ਯੂਨਿਟ ਜਿਹੜੇ ਆਏ ਸੀਗੇ ਸੋ ਇਹ 3 ਦਿਨ 4 ਦਿਨ 5 ਦਿਨ 6 ਦਿਨ 7 ਦਿਨ ਵੀ ਲੋਕ ਰਹਿੰਦੇ ਆ ਇੱਥੇ ਸੋ ਇੱਛਾ ਮੁਤਾਬਕ ਜੇ ਕੋਈ ਬਲੱਡ ਡੋਨੇਸ਼ਨ ਕਰਨੀ ਚਾਹੁੰਦਾ ਤਾਂ ਉਹ ਖੂਨ ਦਾ ਜਿਹੜਾ ਇੱਕ ਇੱਕ ਕਤਰਾ ਜਿਹੜਾ ਉਹ ਜਿਹੜਾ ਲੋੜਵੰਦਾ ਤੱਕ ਪਹੁੰਚੂਗਾ ਸਾਡੀ ਬਚਨਵਤ ਤੇ ਇੱਥੇ ਵੱਡਾ ਇਸ਼ੂ ਹੋਇਆ ਐਸਡੀਪੀਸੀ ਨੇ ਕਿਹਾ ਕਿ ਸਾਡੇ ਸਹਿਯੋਗ ਨਹੀਂ ਦਿੱਤਾ ਜਾਂ ਉਹਨਾਂ ਦੇ ਨਾਲ ਟਾਈ ਅਪ ਨਹੀਂ ਹੋ ਪਾਇਆ ਫਿਲਹਾਲ ਵੀ ਕੋਈ ਐਸਡੀਪੀਸੀ ਨੇ ਤੋਂ ਨੂੰ ਰਿਕਵੈਸਟ ਕੀਤੀ ਹੈ ਇੱਕ ਵਾਰੀ ਪੀਏ ਵੀ ਦਾ ਉਸ ਨੂੰ ਨਾਲ ਆਪਕਾ ਕੀਤਾ ਹੋਵੇ ਔਰ ਦੂਸਰਾ ਕੀ ਹੋਣਾ ਜਨਾਲ ਕੋਈ ਕੋਆਰਡੀਨੇਸ਼ਨ ਹੈ ਕਿਸ ਪ੍ਰੋਗਰਾਮ ਦੇਖੋ ਪਹਿਲੀ ਗੱਲ ਤਾਂ ਇਹ ਕਿ ਇਹ ਫੰਕਸ਼ਨ ਜਿਹੜਾ ਹੈ ਜੇ ਇਹ ਜਿਹੜਾ ਜੋੜ ਮੇਲ ਇਹ ਛੋਟੇ ਸਹਿਜਾਦਿਆਂ ਦੀ ਲਾਸਾਨੀ ਕੁਰਬਾਨੀ ਨੂੰ ਲੋਕ ਦੁਨੀਆ ਪਰਚੋਂ ਨਤਮਸਤ ਕੋਣ ਹੋਣਗੇ ਆਉਂਦੇ ਨੇ ਸਾਡੇ ਨਾਲ ਐਸਟੀਪੀਸੀ ਨੇ ਅਜੇ ਤੱਕ ਕੋਈ ਸੰਪਰਕ ਨਹੀਂ ਕੀਤਾ ਕਿ ਤੁਸੀਂ ਸਾਨੂੰ ਆ ਚਾਹੀਦਾ ਜਾ ਪਰ ਫਿਰ ਵੀ ਅਸੀਂ ਡਿਪਟੀ ਕਮਿਸ਼ਨਰ ਨੂੰ ਕੱਲ ਮੀਟਿੰਗ ਬੁਲਾਈ ਸੀ ਜਿ ਸਾਡੇ ਐਮਐਲਏ ਸਾਹਿਬਾਨ ਨੂੰ ਕਿਹਾ ਕਿ ਜੋ ਵੀ ਉਹ ਕਹਿਣਗੇ ਸੀ ਅਵੇਲੇਬਲ ਕਰਾਵਾਂਗੇ ਇਹਦੇ ਵਿੱਚ ਕੋਈ ਰਾਜਨੀਤੀ ਜਾਂ ਕੋਈ ਅਸੀਂ ਨਹੀਂ ਕਰਨਾ ਚਾਹੁੰਦੇ ਕਿਉਂਕਿ ਇਹ ਇਹ ਜਿਹੜੀਆਂ ਸਾਡੇ ਜਿਹੜੇ ਵਿਰਸਾਤ ਦੇ ਸ਼ਹੀਦ ਸ਼ਹਾਦਤਾਂ ਨੂੰ ਸਲਾਮ ਕਰਨ ਦੇ ਉਹਨਾਂ ਨੂੰ ਸਜਦਾ ਕਰਨ ਦੇ ਜਿਹੜੇ ਪ੍ਰੋਗਰਾਮ ਨੇ ਉਹ ਉਹ ਰਾਜਨੀਤੀ ਤੋਂ ਉੱਪਰ ਹੋਣੇ ਚਾਹੀਦੇ ਆ ਐਸਜੀਪੀਸੀ ਨੇ ਸਾਡੇ ਨਾਲ ਹਜੇ ਤੱਕ ਕੋਈ ਸੰਪਰਕ ਨਹੀਂ ਕੀਤਾ ਪਰ ਇਹ ਸਾਡਾ ਫਰਜ਼ ਹੈ ਜੋ ਅੱਜ ਅਸੀਂ ਸਾਰਾ ਇਹ ਦੱਸ ਰਹੇ ਆ ਕਿਉਂਕਿ ਇਹ ਗੁਰਦੁਆਰਾ ਸਾਹਿਬ ਤੋਂ ਬਾਹਰ ਦੀਆਂ ਸਾਰੀਆਂ ਐਕਟੀਵਿਟੀਆਂ ਜਾਂ ਸਾਡੇ ਪ੍ਰਬੰਧ ਨੇ ਇਸ ਕਰਕੇ ਜੇ ਉਹ ਸਾਡੇ ਨਾਲ ਸੰਪਰਕ ਕਰਨਗੇ ਜੀ ਅਸੀਂ ਵੀ ਕਰ ਲਾਂਗੇ ਕੁਝ ਵੀ ਚਾਹੀਦਾ ਹੋਵੇ ਜੀ ਗੁਰਦੁਆਰਾ ਸਾਹਿਬ ਦੇ ਅੰਦਰ ਕੈਮਰੇ ਚਾਹੀਦੇ ਨੇ ਜੀ ਗੁਰਦੁਆਰਾ ਸਾਹਿਬ ਦੇ ਅੰਦਰ ਕੋਈ ਵੀ ਕਿਸੇ ਕਿਸਮ ਦੀ ਕੋਈ ਸ਼ਰਧਾਲੂਆਂ ਨੂੰ ਕੋਈ ਦਿੱਕਤ ਨਾ ਆਵੇ ਜਾਂ ਕੋਈ ਸਹੂਲਤ ਚਾਹੀਦੀ ਹੋਈ ਅਸੀਂ ਗਵਰਨਮੈਂਟ ਵੱਲੋਂ ਪ੍ਰੋਵਾਈਡ ਕਰਾਵਾਂਗੇ ਜਿਹੜਾ ਪ੍ਰਾਈਵੇਟ ਦੀ ਗੱਲ ਸਮਝਾਉਂਦੇ ਉਸ ਪਰ ਬਹੁਤ ਸਾਰੇ ਹਸਪਤਾਲ ਦਿੱਤਾ ਨਹੀਂ ਵੀ ਹੈਗੇ ਨੇ ਜਿਹੜੇ ਸੇਵਾ ਕਰਦੇ ਨੇ ਲੋਕਾਂ ਦੀ ਉਹਨਾਂ ਦੀ ਕੋਈ ਇੰਦਾ ਵੀ ਪ੍ਰੋਜੈਕਟ ਦੀ ਚੀਜ਼ ਹੋਈ ਬਹੁਤ ਕੋਆਰਡੀਨੇਟ ਸਾਰਾ ਜਦੋਂ ਸਾਡੇ ਨਾਲ ਸੰਪਰਕ ਕਰਕੇ ਉਸੇ ਉਸੇ ਜਗ੍ਹਾ ਤੇ ਆ ਜਾਣ ਉਹ ਪਰ ਕੈਂਪ ਇੱਕੋ ਜਗ੍ਹਾ ਤੇ ਹੋਗਾ ਕੈਂਪੇਨ ਹੈਗਾ ਕਿ ਉੱਥੇ ਵੀ ਲੱਗਾ ਹੈ ਉੱਥੇ ਵੀ ਲੱਗਾ ਜਿਹੜਾ ਅਨঅথরাইਜ਼ਡ ਨਹੀਂ ਹਾਂ ਜੀ ਹਾਂਜੀ ਹਾਂਜੀ ਉਹਨਾਂ ਨੂੰ ਇੱਕ ਪਾਰਟਿਕੂਲਰ ਇੱਕ ਜੈਕਟ ਟਾਈਪ ਕੋਈ ਖਲਸਾਈ ਰੰਗ ਦੀ ਜਾਂ ਕੋਈ ਇਸ ਤਰ੍ਹਾਂ ਦਾ ਇੱਕ ਰੰਗ ਦੇ ਦਾਂਗੇ ਕਿ ਉਹ ਸਫਾਈ ਵਾਲੀ ਕਰਮਚਾਰੀ ਨੇ ਉਹ ਪਤਾ ਲੱਗ ਜੇ ਦੂਰੋਂ ਕਿ ਜੀ ਜੇ ਕਿਸੇ ਨੇ ਕੋਈ ਜਿਹੜਾ ਬਿਲਾਸ ਵਗੈਰਾ ਜਾਂ ਕੋਈ ਆਪਣਾ ਕੂੜਾ ਕਰਕਟ ਜੋ ਹੈ ਉਹ ਦੇਣਾ ਹੈ ਤਾਂ ਉਹਨਾਂ ਨੂੰ ਫੜਾ ਵੀ ਸਕਦੇ ਆ ਤੇ ਉਹ ਆਪ ਹੀ ਲੈ ਜਾਣਗੇ ਇੱਕ ਵਾਰ ਹੋਰ ਬੇਨਤੀ ਕਰੂੰਗਾ ਕਿਉਂਕਿ ਬਹੁਤ ਸਾਰੇ ਲੰਬੇ ਰਸਤੇ ਦੇ ਕਿਲੋਮੀਟਰਾਂ ਤੱਕ ਮਤਲਬ ਇਵਨ ਅਸੀਂ ਮੇਰਾ ਪਿੰਡ ਜਿਹੜਾ ਸਤੌਜ ਉਹ ਲਗਭਗ ਮਾਨਸਾ ਦੇ ਬਾਰਡਰ ਤੇ ਆ ਉੱਥੇ ਵੀ ਅਸੀਂ ਲੰਗਰ ਲਾਉਂਦੇ ਰਹੇ ਹਾਂ ਉਸ ਵੇਲੇ ਜਦੋਂ ਛੋਟੇ ਹੁੰਦੇ ਸੀ ਅੱਜ ਵੀ ਲੰਗਰ ਲੱਗਦਾ ਸਾਡੇ ਪਿੰਡ ਵੱਲੋਂ ਸੜਕ ਤੇ ਆ ਕੇ ਸੋ 100 200 300 ਕਿਲੋਮੀਟਰ ਦੇ ਰੇਡੀਅਸ 'ਚ ਜਿਹੜੀ ਸੰਗਤ ਜਾਂਦੀ ਹੈ ਉਹਨਾਂ ਵਾਸਤੇ ਲੰਗਰ ਲਾਉਂਦੇ ਆ ਸਾਡੇ ਜਿਹੜੇ ਲੋਕ ਲੰਗਰ ਜਿੱਥੇ ਲਾਉਂਦੇ ਉੱਥੇ ਉਹ ਟੈਂਪਰੇਰੀ ਉਹ ਬਣਾ ਲੈਂਦੇ ਨੇ ਹੰਪ ਮਿੱਟੀ ਨਾਲ ਜਾਂ ਕੋਈ ਇਦਾਂ ਨਾ ਕਿ ਗੱਡੀਆਂ ਵੀ ਹੌਲੀ ਚਾਹਣ ਉੱਥੋਂ ਤਾਂ ਕਿ ਜਾਂ ਫਿਰ ਉਹ ਉੱਥੇ ਹੀ ਸਾਰਾ ਕੁਝ ਜਿਹੜੇ ਗਲਾਸ ਬਲੂਸ ਉੱਥੇ ਸੁੱਟ ਦਿੰਦੇ ਨੇ ਕਿਰਪਾ ਕਰਕੇ ਇੱਕ ਤਾਂ ਉਹ ਹੰਪ ਜਿਹੜੇ ਨੇ ਜਦੋਂ ਖਤਮ ਹੋ ਗਿਆ ਲੰਗਰ ਜਿਹੜਾ ਜਿੰਨੇ ਦਿਨ 2 ਦਿਨ 3 ਦਿਨ 4 ਦਿਨ 5 ਦਿਨ ਲਾਉਣਾ ਉਸ ਤੋਂ ਬਾਅਦ ਉਹ ਕਲੀਅਰ ਕਰਕੇ ਜਾਣ ਕਿਉਂਕਿ ਕਈ ਵਾਰੀ ਉਹ ਅਨਐਕਸਪੈਕਟਡ ਜਗ੍ਹਾ ਤੇ ਹੁੰਦਾ ਹੈ ਤੇ ਗੱਡੀਆਂ ਵਾਲੇ ਨੂੰ ਨਹੀਂ ਪਤਾ ਹੁੰਦਾ ਜਿਹੜੇ ਫਸਟ ਟਾਈਮ ਲੰਘਦੇ ਨੇ ਜਾਂ ਕੋਈ ਕਿ ਇੱਥੇ ਹੋ ਸਕਦਾ ਹੈ ਇੱਥੇ ਉਹਦੇ ਨਾਲ ਐਕਸੀਡੈਂਟਾਂ ਦੇ ਕਾਫੀ ਕੇਸ ਹੋਏ ਨੇ ਤੇ ਉਹ ਕਿਰਪਾ ਕਰਕੇ ਜਿਹੜੇ ਨੇ ਉਹ ਜਿਹੜੇ ਹੰਪ ਨੇ ਜਾਂ ਟੈਂਪਰੇਰੀ ਕੋਈ ਵੀ ਚੀਜ਼ ਹੈ ਜਿਹੜੀ ਟ੍ਰੈਫਿਕ ਨੂੰ ਹੌਲੀ ਕਰਨ ਵਾਸਤੇ ਜਾਂ ਕੋਈ ਬੈਰੀਕੇਡ ਵਗੈਰਾ ਲਾ ਲੇ ਜਾਂ ਕੋਈ ਲੱਕੜਾਂ ਵਗੈਰਾ ਵੀ ਸੁੱਟ ਲੈਂਦੇ ਆ ਇਦਾਂ ਕਿ ਥੋੜਾ ਜਿਹਾ ਹੌਲੀ ਹੋ ਜਾਣ ਉਹ ਕਲੀਅਰ ਕਰਕੇ ਜਾਣ ਨੰਬਰ ਇਹ ਸੋਸ਼ਲੀ ਮੈਂ ਉਹਨਾਂ ਨੂੰ ਬੇਨਤੀ ਕਰ ਰਿਹਾ ਹਾਂ ਕਿ ਇਹ ਜੋੜ ਮੇਲ ਜਿਹੜਾ ਨਾ ਇਹ ਚੱਪਾ ਇਹਨੂੰ ਸ਼ੋਕ ਸਭਾ ਕਹਿੰਦੇ ਆ ਮੈਨੂੰ ਯਾਦ ਹੈ ਮੇਰੇ ਦਾਦਾ ਦਾਦੀ ਇਹਨਾਂ 21 ਤਰੀਕ ਤੋਂ 21 ਦਸੰਬਰ ਨੂੰ ਕਿਲਾ ਛੱਡਿਆ ਸੀਗਾ ਗੁਰੂ ਸਾਹਿਬ ਨੇ ਤੇ ਇਹਨਾਂ ਦਿਨਾਂ ਦੇ ਵਿੱਚ ਉਹ ਮੰਝੇ ਤੇ ਨਹੀਂ ਸੌਂਦੇ ਸੀ ਥੱਲੇ ਧਰਤੀ ਤੇ ਦਰੀਆਂ ਵਿਛਾ ਕੇ ਸੌਂਦੇ ਸੀ ਕਿਉਂਕਿ ਅਫਸੋਸ ਦੇ ਕਿੰਨੇ ਹੈ ਤਾਂ ਕਿਰਪਾ ਕਰਕੇ ਇਹਨੂੰ ਹੁੱਲੜਵਾਜੀ ਦੇ ਦਿਨ ਨਾ ਬਣਾਇਆ ਜਾਣ ਵੱਡੇ ਵੱਡੇ ਸਾਊਂਡ ਲਾ ਕੇ ਵੱਡੇ ਵੱਡੇ ਟਰੈਕਟਰ ਭਜਾ ਕੇ ਇੱਕ ਦੂਜੇ ਨਾਲ ਰੇਸਾਂ ਲਾ ਕੇ ਆਪਾਂ ਮਤਲਬ ਆਪਣੇ ਜਲੂਸ ਕੱਢਦੇ ਆ ਕਿ ਇਹ ਸ਼ੋਕ ਦੇ ਅਫਸੋਸ ਦੇ ਜਿਹੜੇ ਦਿਨ ਨੇ ਉਹਨਾਂ ਨੂੰ ਆਪਾਂ ਕੋਈ ਐਂਟਰਟੇਨਮੈਂਟ ਜਾਂ ਕੋਈ ਹੁੱਲੜਵਾਜੀ ਦਾ ਜ਼ਰੀਆ ਨਾ ਬਣਾਈਏ ਮੇਰੀ ਹੱਥ ਬਨ ਕੇ ਬੇਨਤੀ ਹੈ ਆਓ ਜੀ ਸਕਦੇ ਆਓ ਜਿੱਥੋਂ ਮਰਜ਼ੀ ਆਓ ਟਰਾਲੀਆਂ ਲੋਕ ਫ੍ਰੀ ਚ ਡਿਊਟੀਆਂ ਲਾਉਂਦੇ ਆ ਪਰ ਜਦੋਂ ਦੇਖਦੇ ਆ ਕਿ ਉੱਚੀ ਉੱਚੀ ਸਾਊਂਡ ਚੱਲ ਰਹੀ ਹੈ ਤੇ ਟਰੈਕਟਰ ਇੱਕ ਦੂਜੇ ਨਾਲ ਮੁਕਾਬਲੇ ਕਰ ਰਹੇ ਨੇ ਪਿੱਛੇ ਇੰਨੀਆਂ ਸ਼ਰਧਾਲੂਆਂ ਦੇ ਭਰੀਆਂ ਟਰਾਲੀਆਂ ਹੁੰਦੀਆਂ ਨੇ ਤਾਂ ਕਈ ਵਾਰੀ ਐਦਾਂ ਦੇ ਹੈਪਨ ਵੀ ਹੋ ਜਾਂਦੇ ਨੇ ਜਿਹੜੇ ਨਹੀਂ ਹੋਣੇ ਚਾਹੀਦੇ ਸੋ ਮੇਰੇ ਵੱਲੋਂ ਇਹ ਸੋਸ਼ੀਅਲੀ ਸਮਾਜਿਕ ਬੇਨਤੀ ਮੇਰੇ ਵੱਲੋਂ ਹੱਥ ਬੰਨ ਕੇ ਬਹੁਤ ਬਹੁ ਕਿਉਂਕਿ ਇਨਫ ਸਿਉਰਟੀ ਦਾ ਤੁਸੀਂ ਇਤਜ਼ਾਮ ਕਰ ਰਹੇ ਹੋ ਬਹੁਤ ਸਾਰੇ ਲੋਕ ਜਿਹੜੇ ਵੈਪਨ ਕੈਰੀ ਕਰਦੇ ਆ ਨਾਲ ਤੁਹਾਡਾ ਕਿਉਂ ਦੇ ਲਈ ਕਿਸੇ ਤਰ੍ਹਾਂ ਦੀ ਚੈਕਿੰਗ ਵਗੈਰਾ ਵੀ ਨਹੀਂ ਹੋ ਰਹੀ ਕਿ ਬਹੁਤ ਜ਼ਿਆਦਾ ਦੇਖੇ ਜਾਂਦੇ ਨੇ ਉਸ ਲੋਕ ਲੀਗਲ ਜਾਂ ਇਲਲੀਗਲ ਕੁਝ ਨਹੀਂ ਹੋ ਸਕਦਾ ਸਾਡੇ ਕੋਲ ਪਿਛਲੀ ਵਾਰ ਦਾ ਕੋਈ ਅਜਿਹਾ ਰਿਕਾਰਡ ਹੈ ਨਹੀਂਗਾ ਕਿ ਕੋਈ ਵੈਪਨ ਉੱਥੇ ਯੂਜ਼ ਹੋਇਆ ਹੋਵੇ ਕੋਈ ਹੋਈ ਕੋਈ ਸਫੈਦ ਖੂਨ ਵਾਲਾ ਹੀ ਬੰਦਾ ਹੋਊਗਾ ਜਾਂ ਪੱਥਰ ਦੇ ਲਈ ਹੋਊਗਾ ਜਿਹੜਾ ਐਜੇ ਫੰਕਸ਼ਨ 'ਚ ਕੋਈ ਇਸ ਤਰ੍ਹਾਂ ਦੀ ਜਿਹੜੀ ਹੈ ਚੀਜ਼ ਲੈ ਕੇ ਆਊਗਾ ਪਰ ਫਿਰ ਵੀ ਜਿਹੜੇ 17 18 ਜਗ੍ਹਾ ਤੇ ਨਾਕੇ ਨੇ ਅਸੀਂ ਤਲਾਸ਼ੀ ਨਹੀਂ ਲੈਣਾ ਚਾਹੀਦਾ ਸ਼ਰਧਾ ਲੋਹਾਂ ਦੀ ਕਾਇਤ ਤਲਾਸ਼ ਲੈਣੀ ਹੈ ਪਰ ਫਿਰ ਵੀ ਬੇਨਤੀ ਕਰ ਦਿੰਨੇ ਆਪਾਂ ਕਿ ਜੀ ਕੋਈ ਉੱਥੇ ਇਸ ਤਰ੍ਹਾਂ ਦਾ ਵੈਪਨ ਲੈ ਕੇ ਆਉਣ ਦੀ ਚਾਹੇ ਲਾਇਸੈਂਸੀ ਹੋਵੇ ਨਾ ਲੈ ਕੇ ਆਉਣ ਕਿਉਂਕਿ ਅਪਸ਼ਰਦਾ ਨੂੰ ਆਉਣਾ ਹੈ ਮੱਥਾ ਟੇਕਣਾ ਆਉ ਮੱਥਾ ਟੇਕੋ ਤੇ ਸਾਡੇ ਵੱਲ ਤਾਂ ਹੋਣੀ ਸ਼ੁਰੂ ਹੋ ਗਈ ਜਿਵੇਂ ਟਾਵਰ ਤਾਂ ਲੱਗ ਗਏ ਜੀ ਮੋਬਾਈਲ ਦੇ ਹੈਨਾ ਤੇ ਸਫਾਈਆਂ ਚੱਲ ਰਹੀਆਂ ਨੇ ਜਿਹੜੀਆਂ ਸੀਵਰੇਜ ਚੋਕ ਹੋ ਜਾਂਦਾ ਕਈ ਵਾਰੀ ਅਸੀਂ ਉਹ ਲੁਧਿਆਣੇ ਤੋਂ ਜਾਂ ਫਤਿਹਗੜ੍ਹ ਸਾਹਿਬ ਤੋਂ ਇਧਰ ਪਟਿਆਲੇ ਤੋਂ ਮੰਡੀ ਗਵਿੰਦਗਰ ਸਾਹਿਬ ਤੋਂ ਅਸੀਂ ਮਸ਼ੀਨਾਂ ਵੀ ਮੰਗਾਈਆਂ ਹੋਈਆਂ ਨੇ ਤੇ ਨਾਲ ਦੀ ਨਾਲ ਉਹ ਸੀਵਰੇਜ ਨੂੰ ਵੀ ਕਲੀਅਰ ਕਰਦੇ ਰਹਿਣਗੇ ਜੋ ਸਾਡੇ ਵੱਲੋਂ ਆਨ ਹੈ ਜੀ ਇਹ ਲੋਕਲ ਪਾਸਸ ਡਿਵਿਜ਼ਨ ਦੀ ਪਾਰੋਂ ਦੇ ਕੁੱਝ ਹੁੰਦੇ ਜਾਂ ਮਨੁੱਖੀ ਪੂਰਤਲੇ ਕੁੱਝ ਹੁੰਦੇ ਨੇ ਫਤਿਹਗੜ੍ਹ ਸਾਹਿਬ ਨੂੰ ਆਏ ਕਿ ਉਹ ਕੀ ਨਿਯਮ ਹੋਵੇਗੀ ਫਰਸ ਲੇਡੀ ਜਿਹੜੇ ਲੋਕਲ ਕਿ ਸ਼ੁਰੂ ਕੀਤੀ ਆ ਉਹ ਬਾਤ ਕਰ ਸਕੀਏ ਤੇ ਬਾਕੀ ਜਿਲ੍ਹੇ ਵਾਲੇ ਜਿਹੜੇ ਸਤਕਰ ਸਾਹਿਬ ਨੂੰ ਆਉਣ ਆ ਰਹੇ ਆ ਮਤਲਬ ਤੁਸੀਂ ਸਿਖਾਇਤ ਨਹੀਂ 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 ਉਹ ਨਹੀਂ ਇਹ ਜਿਹੜੀਆਂ ਸੱਤਲ ਬੱਸਾਂ ਨੇ ਨਾ ਤੇ ਇਹ ਰਿਕਸ਼ੇ ਨੇ ਇਹ ਸਿਰਫ ਮੇਲੇ ਵਾਲੀ ਜਗ੍ਹਾ ਤੇ ਪਹੁੰਚੇ ਹੋਏ ਲੋਕਾਂ ਨੂੰ ਗੁਰਦੁਆਰਾ ਸਾਹਿਬ ਵਾਸਤੇ ਕਿਉਂਕਿ ਅਸੀਂ ਉਹਨੂੰ ਨੋ ਵੀਆਈਪੀ ਜ਼ੋਨ ਡਿਕਲੇਅਰ ਕਰਤਾ ਪਹਿਲਾਂ ਕੀ ਹੁੰਦਾ ਸੀਗਾ ਜੀ ਵੀਆਈਪੀ ਦੀਆਂ ਗੱਡੀਆਂ ਜਿਹੜੀਆਂ ਗੁਰਦੁਆਰਾ ਸਾਹਿਬ ਜਾਂਦੀਆਂ ਉਹਨਾਂ ਕਰਕੇ ਬਹੁਤ ਸਾਰਾ ਜਾਮ ਲੱਗ ਜਾਂਦਾ ਸੀ ਨੋ ਵੀਆਈਪੀ ਜ਼ੋਨ ਅਸੀਂ ਪਾਸ ਨਹੀਂ ਜਾਰੀ ਕਰਦੇ ਹੁਣ ਕਿ ਉਹ ਸਰਦਾਰ ਲੋਆਂ ਵਿੱਚ ਦੀਆਂ ਗੱਡੀਆਂ ਨਹੀਂ ਲੰਘਣਗੀਆਂ हां ਜਿਹੜੀਆਂ ਅਥੋਰਾਈਜ਼ ਬੱਸਾਂ ਨੇ ਜਾਂ ਈ ਰਿਕਸ਼ੇ ਨੇ ਉਹ ਚੱਲਦੇ ਫਿਰਦੇ ਰਹਿਣਗੇ ਇਹ ਸਿਰਫ ਉਹ ਮੇਲੇ ਵਾਲੀ ਜਿੱਥੇ ਤੁਹਾਡੀ ਪਾਰਕਿੰਗ ਹੈ ਪਰਜ ਕੋਲੋਂ ਤੁਹਾਡੀ ਪਟਿਆਲਾ ਸਰਹੰਦ ਰੋਡ ਤੇ ਜਿਹੜਾ ਹੈਗਾ ਜਾਂ ਸਾਧੂਪੁਰ ਵਾਲੇ ਫਾਟਕ ਕੋਲੇ ਜਾਂ ਮਾਧੋਪੁਰ ਵਾਲੇ ਮੋੜ ਤੇ ਜਾਂ ਫਿਰ ਉਧਰੋਂ ਤੁਹਾਡਾ ਤੁਸੀਂ ਇਧਰ ਚੁੰਨੀ ਲਾਂਡਰਾ ਵੱਲੋਂ ਜਾ ਰਹੇ ਹੋ ਤਾਂ ਕਿਤੇ ਤੁਹਾਡਾ ਪਾਰਕਿੰਗ ਹੈ ਉਥੋਂ ਬੱਸਾਂ ਜਿਹੜੀਆਂ ਜਾਂ ਰਿਕਸ਼ੇ ਉਹ ਤੁਹਾਨੂੰ ਗੁਰਦੁਆਰਾ ਸਾਹਿਬ ਤੱਕ ਲੈ ਕੇ ਜਾਣਗੇ ਤੇ ਜਿੱਥੇ ਵੀ ਤੁਸੀਂ ਜਾਣਾ ਤੁਸੀਂ ਜਾ ਸਕਦੇ ਹੋ ਫ੍ਰੀ ਚ ਹੈ ਤੇ ਇਹ ਨਰੇਂਦਰ ਕੰਮ ਨਹੀਂ ਕਰਦੇ ਸੀ ਬਹੁਤ ਸਾਰ ਜਗ੍ਹਾ ਤੇ ਅਸੀਂ ਸੋਧਿਆ ਇਹ ਕੰਮ ਹਾਂਜੀ ਨਹੀਂ ਨਾਮ ਬਦ ਗਿਆ ਅਹਮਦਾਬਾਦ ਵਾਲੇ ਸਟੇਡੀਅਮ ਦਾ ਨਾਮ ਹੀ ਨਰਿੰਦਰ ਮੋਦੀ ਸਟੇਡੀਅਮ ਰੱਖਤਾ ਜੀ ਠੀਕ ਹੈ ਨਾ ਜੇ ਜੇ ਤੁਸੀਂ ਲੋਕਾਂ ਲਈ ਕੋ ਕੰਮ ਕਰੋਗੇ ਤਾਂ ਲੋਕ ਨਾ ਪੜ ਜਾਣ ਤੋਂ ਬਾਅਦ ਤੁਹਾਡੇ ਚੌਕਾਂ ਚ ਬੁੱਤ ਲਾਉਣਗੇ ਨਹੀਂ ਤਾਂ ਫਿਰ ਖੇਤਾਂ ਚ ਬੁੱਤ ਲਾਉਣੇ ਪੈਂਦੇ ਆ ਇਹ ਸਭ ਤੋਂ ਸਵਾਲਾਂ ਨੂੰ ਸਪੋਰਟ ਕਰਾ ਰਹੇ ਕਲੀਅਰ ਕਰੂਗਾ ਕੰਟੈਂਟ ਕੱਟਣਾ ਹੋ ਗਿਆ ਹੈ ਹੈ ਜੀ ਹਾਲੀ ਵਿੱਚ ਜੋ ਕਮੇਟੀ ਦੇ ਆਪ ਕੋ ਗੋਲੀ ਲੱਗੀ ਹੈ ਗੈਸ ਹੋ ਗਈ ਹੈ ਲੋਕ ਵੀ ਇਸ ਤੇ ਕਾਫੀ ਗੱਲ ਮੈਨੂੰ ਨਾਇ ਲੋਟ ਤੇ ਬਹੁਤ ਸਵਾਲ ਉੱਠੇ ਕੀ ਕਹਿਣਾ ਚਾਹਗੇ ਦੇਖੋ ਸਾਡੇ ਵੱਲੋਂ ਕੋਈ ਇਸ ਤਰ੍ਹਾਂ ਦੀ ਕਾਟਨੀ ਨਹੀਂ ਕੋਈ ਪੁਸ਼ਤ ਪਨਾਹੀ ਕਰਦੇ ਆਂ ਸੀ ਨਾ ਕਿਸੇ ਨੂੰ ਕੋਈ ਸ਼ਹਿ ਦਿੰਨੇ ਆ ਹੁਣ ਜਿਹੜਾ ਇਹਨਾਂ ਨੇ ਪੁਰਾਣੇ ਕੰਡੇ ਵੀ ਜੇ ਹੋਏ ਨੇ ਉਹ ਉਹਦੇ ਨਤੀਜੇ ਨੇ ਇਹ ਜਿਹੜੇ ਅਕਾਲੀ ਕਾਂਗਰਸੀਆਂ ਨੇ ਪੈਦਾ ਕੀਤੇ ਉਸ ਤੋਂ ਬਾਅਦ ਚਾਹੁੰਦਾ ਹਾਂ ਉਹਨਾਂ ਦੀ ਆਪਸ ਵਿੱਚ ਦੁਸ਼ਮਣੀਆਂ ਹੋ ਗਈਆਂ ਉਹ ਕਿਤੇ ਆ ਜਾਂਦੇ ਨੇ ਕਬੱਡੀ ਦੇ ਵਿੱਚ ਇਕੱਲਾ ਇੱਥੇ ਨਹੀਂ ਪੂਰੀ ਦੁਨੀਆ ਦੇ ਵਿੱਚ ਹਮੇਸ਼ਾ ਕੰਟਰੋਵਰਸੀ ਰਹੀ ਹੈ ਸੋ ਅਸੀਂ ਆਪਣੇ ਵੱਲੋਂ ਐਫਰਟ ਸੀ ਕਰਦੇ ਹਾਂ ਕਿ ਸ਼ਾਂਤੀ ਸੁੱਖ ਸ਼ਾਂਤੀ ਨਾਲ ਪੰਜਾਬ ਰਹੇ ਪਰ ਹੁਣ ਕੀ ਕਿਸੇ ਦਾ ਨਹੀਂ ਨਹੀਂ ਅਸੀਂ ਅਸੀਂ ਆਪਣੇ ਵੱਲੋਂ ਜੀ ਕਰੋ ਇੰਝ ਦਾ ਕੋਲਾ ਬਿਸਰ ਜੀ ਮੈਂ ਤੁਹਾਨੂੰ ਇੱਕ ਗੁਰਾ ਕੰਟਰੋਲ ਜਿਹੜੀ ਕੱਲ ਇਹ ਅਨਸਕੋਮਿਕ ਘਟਨਾ ਵਾਪਰੀ ਹੈ ਜਿਹਦੇ ਵਿੱਚ ਰਾਣਾ ਪਨਾਸ਼ਾ ਦੀਆਂ ਨਾਲ ਦੇ ਵਿਅਕਤੀ ਦਾ ਪਰਮੇਸ਼ਰ ਵਿੱਚ ਕੋਈ ਡਿਸਪਲੇਸ ਸਾਡੀ ਗਾਤ ਕੰ ਕਰਦੇ ਆ ਤਿੰਨ ਵਿਅਕਤੀਆਂ ਨੂੰ ਆਈਡੈਂਟੀਫਾਈ ਕਰਦੇ ਆ ਜਿਹੜੇ ਮੇਨ ਸ਼ੂਟਰਸ ਹੈ ਉਹਨਾਂ ਨੂੰ ਵੀ ਆਈਡੈਂਟੀਫਾਈ ਕਰਦੇ ਆ ਗਿਆ ਇੱਕ ਬਦਨਦਰ ਸਿੰਘ ਦੋਨੀਪਾਲ ਜਿਹੜਾ ਅ ਦਾ ਗੈਂਗਸਟਰ ਹੈ ਪੁਛਣਾਤ ਵਿੱਚ ਹੈ ਪੋਸਟਲ ਦੇ ਵਿੱਚ ਇਨਵੋਲਵਮੈਂਟ ਵੀ ਔਰ ਜਿਹੜੇ ਸ਼ੂਟਰਸ ਹੈ ਉਹ ਵਾਣਿਸ਼ਾ ਦਿੱਤੇ ਕਪੂਰ ਫਰਮਪਿਚਰ ਐਂਡ ਅਦਰ ਇਜ਼ ਕਰਨ ਪਾਟਕ ਫਰਮ ਅਗਿਆਤਾ ਮੁੰਦਸਾ ਸਾਡੀ ਬਟਾਲਾ ਅੰਮ੍ਰਿਤਸਰ ਬਹਾੜੀ ਅਤੇ ਜਿਹੜਾ ਐਂਟਰੀ ਗੈਂਸਟਰ ਟ੍ਰਾਂਸਪੋਰਟ ਹੈ ਇਹਨਾਂ ਦੀ ਟੀਮਾਂ ਨੂੰ ਅਸੀਂ ਲਵਾਣਾ ਕੀਤਾ ਹੈ ਔਰ ਬਹੁਤ ਚੰਗੀ ਜਿਹੀ ਅਸੀਂ ਕਬਜ਼ੇ ਦੇ ਵਿੱਚ ਹੋ ਗਈ ਜਿਹੜਾ ਇਹ ਟੀਮ ਦਾ ਬਹੁਤ ਹੀ ਸ਼ੋਰ ਹੋਇਆ ਕਿ ਜਦੋਂ ਵੀ ਕੋਈ ਪਿੰਡ ਦਾ ਬੰਦਾ ਲਾਪਰਦੀ ਹੈ ਕਲੈਕਸ਼ਨ ਬਾਹਰਲੇ ਕੋਠੇ ਬੱਠੇ ਗੈਂਸਟਰਾਂ ਨਾਲ ਨਿਕਲਦਾ ਔਰ ਦੂਜੀ ਗੱਲ ਜਦੋਂ ਇਹਨਾਂ ਫੈਡਰੇਟ ਕਬਜ਼ੇ ਸਬੰਧੀ ਗੱਲ ਹੁੰਦੀ ਹੈ ਪਿੱਛੇ ਸੁਦੀਪ ਸਿੰਘ ਲੰਕੀਆਂ ਦਾ ਵੀ ਕੰਮ ਹੋਇਆ ਕਿ ਕਿੰਨੇ ਕਿਤੇ ਕਰੋੜਾਂ ਫੈਡਰੇਸ਼ਨ ਦੇ ਨਾਮ ਦੀ ਗੱਲ ਹੈ ਕਿਤਨੇ ਕਿਤੇ ਫੈਡਰੇਸ਼ਨਸ ਤੇ ਲਿੰਕੇਜ ਜਿਹੜੇ ਨੇ ਉਹ ਗੈਂਗਸਟਰਸ ਦੇ ਨਾਲ ਪਿੱਛੋਂ ਨਿਕਲ ਆਦੇ ਨੇ ਜਾਂ ਫਿਰ ਜਿਹੜੇ ਫੈਡਰੇਸ਼ਨ ਬਣਦੀਆਂ ਨੇ ਉਸ ਤੋਂ ਬਾਅਦ ਗੈਂਗਸਟਰਸ ਵਿੱਚ ਇਨਵੋਲ ਹੋ ਜਾਵੇ ਨੇ ਉਨ੍ਹਾਂ ਨੇ ਮੈਕੀ ਕਿਸ ਤਰੀਕੀ ਕੁਝ ਕੰਡੀਸ਼ਨਸ ਬਣਾਈਆਂ ਚਾਲਕੀਆਂ ਨਹੀਂ ਅਸੀਂ ਅਸੀਂ ਸਾਰਾ ਕਲੋਜ਼ਲੀ ਮੋਨਿਟਰ ਕਰ ਰਹੇ ਹਾਂ ਕੁਝ ਗੱਲਾਂ ਐ ਜਿਹੜੀਆਂ ਨਹੀਂ ਦੱਸ ਸਕਦੇ ਤੁਹਾਨੂੰ ਕਿਉਂਕਿ ਸਕਿਉਰਿਟੀ ਨਾਲ ਰਿਲੇਟਰ ਨੇ ਪਰ ਅਸੀਂ ਆਉਣ ਵਾਲੇ ਦਿਨਾਂ 'ਚ ਤੁਹਾਨੂੰ ਇੱਕ ਪੂਰਾ ਵਧੀਆ ਰੋਡਮੈਪ ਇਸ ਗੱਲ ਦਾ ਦੇਵਾਂਗੇ ਕਿੱਥੇ ਕਿੱਥੇ ਜ਼ਿਆਦਾ ਕਟਨਾਵਾ ਹੋ ਰਹੀਆਂ ਨੇ ਐਨਲਿਸਿਸ ਕਰਕੇ ਕੌਣ-ਕੌਣ ਇਨਵੋਲਮੈਂਟ ਹੈ ਕੀ ਦੀ ਇਨਵੋਲਮੈਂਟ ਹੈ ਕਿਹੜ ਤੇ ਅਸੀਂ ਕਿਸੇ ਨੂੰ ਵੀ ਲਾਅ ਐਂਡ ਆਰਡਰ ਨੂੰ ਜਿਹੜਾ ਹੱਥ ਚ ਲੈਣ ਦੀ ਇਜਾਜ਼ਤ ਨਹੀਂ ਦੇਵਾਂਗੇ ਔਰ ਮੈਂ ਫੇਰ ਕਹਿ ਦਿੰਨਾ ਕਿ ਇਹ ਨਾ ਸੋਚਿਓ ਕਿ ਜੇ ਤੁਸੀਂ ਲੁੱਟਾਂ ਖੋਹਾਂ ਕਰਕੇ ਜਾਂ ਗੋਲੀਆਂ ਚਲਾ ਕੇ ਤੁਸੀਂ ਆਪਣੀਆਂ ਮਾਵਾਆਂ ਦੀਆਂ ਗੋਦੀਆਂ ਚ ਸੌਜੋਗੇ ਉਹਦਾ ਜਵਾਬ ਤਾਂ ਜਰੂਰ ਮਿਲੂਗਾ ਕਿਉਂਕਿ ਅਸੀਂ ਪੰਜਾਬ ਦੇ ਜਿਹੜੇ ਲੋਕ ਨੇ ਉਹ ਸ਼ਾਂਤੀ ਪਸੰਦ ਨੇ ਸਰਬੱਤ ਦਾ ਭਲਾ ਮੰਗਣ ਵਾਲੀ ਗੁਰਬਾਣੀ ਲੱਖਾਂ ਸਪੀਕਰਾਂ ਚ ਹਰ ਰੋਜ਼ ਜਿਹੜੀ ਹੈ ਉਚਰੀ ਜਾਂਦੀ ਹੈ ਸਤਿਗੁਰ ਸਾਹਿਬ ਵਿਖੇ ਸ਼ਹੀਦੀ ਜੋੜ ਮੇਲ ਜਿਹੜਾ ਜਿਹੜੀ ਸਭਾ ਕਹਿੰਦੇ ਆ ਜਿਹਨੂੰ ਉਹਦੇ ਵਾਸਤੇ ਜਿਹੜੇ ਪੰਜਾਬ ਸਰਕਾਰ ਆਪਣਾ ਫਰਜ਼ ਸਮਝਦੇ ਹੋਏ ਜਿਹੜੇ ਪ੍ਰਬੰਧ ਕਰ ਰਹੀ ਹੈ ਉਹਨਾਂ ਬਾਰੇ ਕਿਉਂਕਿ ਉਹਦੇ ਚ ਲੱਖਾਂ ਦੀ ਗਿਣਤੀ ਚ ਲੋਕ ਆਉਂਦੇ ਨੇ ਔਰ ਆਉਣੇ ਸ਼ੁਰੂ ਹੋ ਚੁੱਕੇ ਨੇ ਹੁਣ ਵੀ ਤਾਂ ਕਿ ਉਹਨਾਂ ਨੂੰ ਇਹ ਪਤਾ ਹੋਵੇ ਕਿ ਕਿਹੜੀ ਕਿਹੜੀ ਸਹੂਲਤਾਂ ਜਾਂ ਕਿਹੜੀ ਕਿਹੜੀ ਸਹੂਲਤ ਜਾਂ ਕਿਹੜੀ ਐਮਰਜੈਂਸੀ ਸੇਵਾ ਉੱਥੇ ਅਵੇਲੇਬਲ ਹੈ ਸੇਤ ਸਹੂਦਾਂ ਮਾਤੋ ਸ਼ੁਰੂ ਕਰ ਲੈਣੀਆਂ 6 ਡਿਸਪੈਂਸਰੀਆਂ ਤੇ 20